ਮੇਰੀ ਕੋਈ ਗਲਤੀ ਹੋਏਗੀ ਤੇ ਮੈਂ ਮਾਫੀ ਫੇਰ ਮੰਗ ਤੇਰੇ ਕੋਲ, ਹੈਂ।
ਨਹੀਂ, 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 ਕੋਈ ਗੱਲ ਨਹੀਂ, ਭਰਾ ਵਾਂ ਤੂੰ ਆਪਣਾ, ਇਹ ਨਹੀਂ ਕੋਈ ਚੱਕਰ ਹੈਗਾ।
ਤੇ ਚੱਲ ਠੀਕ ਆ ਫਿਰ।
ਠੀਕ ਆ।
ਕਰਨਾ ਵੀ ਉਹਦਾ ਚਾਹੀਦਾ ਜਿਹੜਾ ਕੋਈ ਮੁੱਲ ਪਾਏ, ਤੁਸੀਂ ਫੇਰ ਹੀ ਉਹਨਾਂ ਦੇ ਗੁਣ ਗਾਉਂਦੇ ਹੋ।
ਉੱਥੇ ਸਾਰੇ ਪਿੰਡ 'ਚ ਖਬਰ ਉੱਡੀ ਏ, ਤੁਹਾਡੇ ਜਿਹੜੇ ਚਾਚੇ ਦੇ ਮੁੰਡੇ ਸੀ, ਮਾਮੇ ਵਹਿੰਦੇ ਸੀ ਮੇਰੇ ਵੱਲ ਨੂੰ ਤੇ ਮੈਂ ਖਿਲਾਰਨ ਲੱਗਾ, ਅਗਲੇ ਮੂੰਹ ਪਰਾਂ ਨੂੰ ਕਰ ਲਿਆ ਸੀ।
ਆਹ ਜਿਹੜੇ ਸੋਫੇ ਆ ਤੁਹਾਡੇ ਘਰ।
ਹਾਂਜੀ।
ਇਹ ਵੀ ਇਹਨੇ ਸਾਡੇ ਕੋਲ ਮੰਗੇ ਆ।
ਅੱਛਾ ਮੰਮੀ, ਤੁਹਾਡੇ ਤੋਂ ਮੰਗੇ ਨੇ? ਤੇ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਹੋਰ ਦੱਸਣਾ ਕੀ ਸੀ ਤੈਨੂੰ ਪੁੱਤ, ਉਹ ਤੇ ਅੱਗੋਂ ਧਮਕੀਆਂ ਦਿੰਦੀ ਸੀ ਵੀ ਜੇ ਤੁਸੀਂ ਕੁੜੀ ਨੂੰ ਦੱਸਿਆ ਤੇ ਅਸੀਂ ਉਹਨੂੰ ਤੁਹਾਡੇ ਘਰ ਬਾਹ ਦੇਣਾ ਵਾ।
ਪਰ ਮੰਮੀ, ਆਹ ਗੱਲ ਗਲਤ ਆ ਨਾ, ਤੁਹਾਨੂੰ ਇੱਕ ਵਾਰੀ ਮੇਰੇ ਨਾਲ ਤੇ ਗੱਲ ਕਰਨੀ ਚਾਹੀਦੀ ਸੀ ਨਾ। ਪਿੰਦਰ।
ਨਵਦੀਪ, ਆ ਵੇ ਆ ਗਿਆ ਵਾਂ।
ਆਇਓ ਯਾਰ।
ਆ ਵੇ ਆ ਗਿਆ, ਆ ਗਿਆ, ਦੱਸੋ ਕੀ ਗੱਲ ਹੋ ਗਈ ਏ?
ਇੱਥੇ ਬਹੋ, ਮੈਂ ਤੁਹਾਨੂੰ ਕੁਝ ਦੱਸਣਾ ਵਾ। ਆ ਮੰਮੀ ਦੇ ਕੰਮ ਵੇਖ ਲਓ, ਕਿੱਥੋਂ ਤੱਕ ਪਹੁੰਚੇ ਨੇ ਇਹ। ਐਦਾਂ ਨਹੀਂ ਇਹਨਾਂ ਕਰਨਾ ਚਾਹੀਦਾ ਜਿੱਦਾਂ ਇਹਨਾਂ ਨੇ ਕੀਤਾ ਵਾ।
ਹੁਣ ਕੀ ਕਰਤਾ?
ਤੁਸੀਂ ਇਹ ਪੁੱਛੋ ਇਹਨਾਂ ਨੇ ਕੀਤਾ ਕੀ ਨਹੀਂ ਆ। ਕਿੰਨੇ ਚਲਾਕ ਨੇ, ਸਾਡੇ ਤੋਂ ਚੋਰੀਆਂ ਰੱਖ ਰੱਖ ਕੇ ਤੇ ਸਾਰੇ ਕੰਮ ਕਰਦੇ ਨੇ ਤੇ ਸਾਨੂੰ ਘਰ ਵਿੱਚ ਕੁਝ ਪਤਾ ਹੀ ਨਹੀਂ ਲੱਗਦਾ ਵੀ ਕੀ ਕਰਦੇ ਫਿਰਦੇ ਆ ਇਹ।
ਉਹ ਮੈਨੂੰ ਕੋਈ ਦੱਸੇਂਗੇ ਕਿ ਨਹੀਂ, ਇਤਨਾ ਰੌਲਾ ਹੀ ਪਾਈ ਜਾਣਾ ਏ।
ਆ ਜਿਹੜੇ ਸੋਫੇ ਨਹੀਂ ਆ, ਜਿਹੜੇ ਆਂਦੇ ਸੀ ਤੁਹਾਨੂੰ ਇਹ ਸਰਪ੍ਰਾਈਜ਼ ਦਿੱਤਾ ਵਾ, ਕੋਈ ਸਰਪ੍ਰਾਈਜ਼ ਨਹੀਂ ਦਿੱਤਾ ਇਹਨਾਂ ਨੇ ਸਾਨੂੰ, ਮੇਰੇ ਪੇਕਿਆਂ ਤੋਂ ਮੰਗਾਏ ਨੇ।
ਪਿੰਡੋਂ ਮੰਗਾਏ ਨੇ?
ਤੇ ਹੋਰ।
ਉਹ ਤੈਨੂੰ ਕੌਣ ਆਂਦਾ?
ਮੈਨੂੰ ਮੰਮੀ ਨੇ ਦੱਸਿਆ ਵਾ, ਹੋਰ ਕਿੰਨੇ ਦੱਸਣਾ ਸੀ?
ਇਹ ਅੱਜ ਹੀ ਦੱਸਣਾ ਏ, ਇੰਨਾ ਚਿਰ ਹੋ ਗਿਆ ਸੋਫੇ ਆਇਆਂ ਨੂੰ।
ਤੇ ਪਿੰਦਰ,
ਸਾਡੇ ਨਾਲ ਗੱਲ ਕਿਉਂ ਨਾ ਕੀਤੀ ਉਹਨਾਂ?
ਇਹੋ ਗੱਲ ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ, ਜੇ ਤੁਹਾਨੂੰ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਸੋਫੇ ਘਲਾਓ। ਆਂਦੇ ਸੀ ਸਾਨੂੰ ਗਾੜੀਓਂ ਧਮਕੀਆਂ ਦਿੰਦੇ ਸੀ ਵੀ ਜੇ ਤੁਸੀਂ ਘਰ 'ਚ ਦੱਸਿਆ ਨਾ, ਜੇ ਪਿੰਦਰ ਨੂੰ ਤੇ ਨਵ ਨੂੰ ਪਤਾ ਲੱਗਾ ਤੇ ਅਸੀਂ ਤੁਹਾਡੀ ਕੁੜੀ ਨੂੰ ਤੋਰ ਦੇਣਾ ਵਾ, ਉਹਨੂੰ ਵੀ ਲੈ ਜਾਇਓ ਆਪਣੇ ਨਾਲ ਹੀ।
ਉਹਨਾਂ ਐਦਾਂ ਕਿਦਾਂ ਤੋਰ ਦੇਣਾ? ਮੈਨੂੰ ਤੇ ਇਹ ਨੀ ਸਮਝ ਆਉਂਦੀ ਵੀ ਉਹਨਾਂ ਐਵੇਂ ਘਲਾ ਕਿਉਂ ਦਿੱਤੇ?
ਆਂਦੇ ਹਾਂ ਅਸੀਂ ਧੀ ਵਾਲੇ ਆ, ਫਿਰ ਸਾਨੂੰ ਤੇ ਇਹਨਾਂ ਦੀ ਸੁਣਨੀ ਪੈਣੀ ਸੀ।
ਪਰ ਐਦਾਂ ਜੇ ਕੱਲ ਨੂੰ ਹੋਰ ਕੋਈ ਚੀਜ਼ ਮੰਗ ਲੈਣਗੇ ਤੇ ਫੇਰ ਕੱਲ ਨੂੰ ਆਖਣਗੇ ਸਾਨੂੰ ਗੱਡੀ ਦਿਓ।
ਉਹੀ ਨਾ, ਮੈਂ ਉਹਨਾਂ ਨੂੰ ਆਪ ਇਹੋ ਕਿਹਾ ਸੀ ਵੀ ਤੁਹਾਡੇ ਤੋਂ ਦੱਸਿਆ ਨਹੀਂ, ਇੱਕ ਵਾਰੀ ਸਾਡੇ ਨਾਲ ਗੱਲ ਤੇ ਕਰਦੇ ਤੁਸੀਂ, ਅਸੀਂ ਫੇਰ ਇਹਨਾਂ ਨੂੰ ਆਪੇ ਪੁੱਛਦੇ। ਉਹ ਤੇ ਮੈਨੂੰ ਹੁਣ ਕਹਿੰਦੇ ਸੀ ਘਰ ਵਿੱਚ ਲੜਾਈ ਨਾ ਪਾਈਂ, ਤੇ ਪਰ ਫਿਰ ਵੀ ਮੈਂ ਕਿਹਾ ਪਿੰਦਰ ਨਾਲ ਗੱਲ ਕਰਨੀ ਤੇ ਬਣਦੀ ਆ ਨਾ, ਉਹਨਾਂ ਨੂੰ ਤੇ ਪਤਾ ਲੱਗੇ ਕਿ ਮੰਮੀ ਕਿੱਥੋਂ ਤੱਕ ਪਹੁੰਚੇ ਨੇ।
ਵੇਖ ਲੈ, ਉਹ ਬੇਇੱਜ਼ਤੀ ਕਰਾਉਣ ਵਾਲਾ ਕੰਮ ਕੀਤਾ ਨਾ।
ਪਿੰਦਰ, ਓਦਾਂ ਤੇ ਨਹੀਂ ਉਹਨਾਂ ਨੇ ਗੱਲ ਕਰਨੀ ਹੈਗੀ, ਪਰ ਉਹਨਾਂ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ ਵਾ ਕਿ ਮੰਮੀ ਆਪਣੇ ਪੇਕਿਆਂ ਤੋਂ ਪੈਲੀ ਮੰਗਣ ਦੇ ਨੇ।
ਅੱਛਾ, ਇੱਥੋਂ ਤੱਕ ਗੱਲ ਪਹੁੰਚ ਵੀ ਗਈ ਏ।
ਤੇ ਹੋਰ, ਮੈਂ ਆਖਿਆ ਨਹੀਂ ਨਹੀਂ ਮੰਮੀ, ਇਹੋ ਜਿਹੀ ਤੇ ਕੋਈ ਗੱਲ ਨਹੀਂ ਹੈਗੀ। ਕਹਿੰਦੇ ਧੀਏ ਤੂੰ ਜਿੰਨੇ ਮਰਜ਼ੀ ਪਰਦੇ ਪਾ ਲਾ, ਇਹੋ ਜਿਹੀ ਗੱਲਾਂ ਛੁਪੀਆਂ ਨਹੀਂ ਰਹਿੰਦੀਆਂ ਹੁੰਦੀਆਂ, ਤੇ ਤੁਸੀਂ ਆਪਣੀ ਮੰਮੀ ਨੂੰ ਸਮਝਾਓ ਹਾਂ। ਮੈਂ ਕਿਹਾ ਤੁਹਾਨੂੰ ਕੀ ਦੱਸੀਏ, ਕਿੰਨੇ ਅਸੀਂ ਸਿਰ ਦੀਆਂ ਠੀਕਰੀਆਂ ਭੰਨੀਆਂ ਇਹਨਾਂ ਨਾਲ, ਪਰ ਉਹ ਕਿਸੇ ਦੀ ਸੁਣਦੇ ਨਹੀਂ ਹੈਗੇ। ਤੇ ਫੇਰ ਉਹਨਾਂ ਨੇ ਮੈਨੂੰ ਆਹ ਵਾਲੀ ਗੱਲ ਦੱਸੀ।
ਮੈਂ ਇੱਕ ਤੈਨੂੰ ਗੱਲ ਦੱਸਾਂ, ਜਿੱਦਣ ਆਪਾਂ ਤੁਹਾਡੇ ਪਿੰਡ ਨਹੀਂ ਗਏ, ਡੈਡੀ ਤੇਰਾ ਗੱਲ ਕਰਦਾ ਸਹੀ, ਪਰ ਮੈਨੂੰ ਸਮਝ 'ਚ ਹੀ ਨਹੀਂ ਲੱਗੀ ਉਹੋ ਜੀ। ਤੇ ਜੇ ਹੁਣ ਜਾਵਾਂਗੇ ਤੇ ਕੀ ਮੂੰਹ ਲੈ ਕੇ ਜਾਵਾਂਗੇ ਉੱਥੇ?
ਤੇ ਹੋਰ।
ਇਹਨਾਂ ਤੇ ਕਾਹੇ ਜੋਗਾ ਨਹੀਂ ਛੱਡਿਆ ਸਾਨੂੰ।
ਪਿੰਦਰ, ਪਰ ਵੈਸੇ ਨਾ ਸਾਨੂੰ ਵੀ ਮੰਮੀ ਦਾ ਧਿਆਨ ਰੱਖਣਾ ਚਾਹੀਦਾ ਸੀ। ਸਾਡੇ ਘਰ ਵਿੱਚ ਹੀ ਵੇਖ ਲਓ ਸਾਰਾ ਕੁਝ ਹੋਈ ਜਾਂਦਾ ਤੇ ਸਾਨੂੰ ਕੁਝ ਪਤਾ ਹੀ ਨਹੀਂ ਹੈ।
ਪਰ ਨਵਦੀਪ, ਇਹ ਥੋੜਾ ਪਤਾ ਹੈ ਵੀ ਇੱਥੋਂ ਤੱਕ ਇਹਨਾਂ ਚੱਲ ਜਾਣਾ ਹੈ।
ਜਾਂ ਤੇ ਪਤਾ ਹੁੰਦਾ ਬੰਦੇ ਨੂੰ ਤੇ ਚੱਲ ਧਿਆਨ ਰੱਖ ਵੀ ਲੈਂਦਾ।
ਮੈਂ ਵੀ ਤਾਂ ਹੀ ਉਦੋਂ ਸੋਚਦੀ ਹਾਂ ਵੀ ਇੱਕਦਮ ਅਚਾਨਕ ਮੰਮੀ ਕਿੱਥੋਂ ਅਹੇ ਮੈਂ ਘਰ ਤਿਆਰ ਕਰਾਉਣਾ ਵਾ, ਘਰ ਤਿਆਰ ਕਰਾਉਣਾ ਵਾ, ਘਰ ਤਿਆਰ ਕਰਾਉਣਾ ਵਾ, ਇੱਕ ਕਮਰੇ ਨੂੰ ਕਰਾ ਕੇ ਰੰਗ ਤੇ ਚਲੋ ਜੀ ਬਸ ਮੁੜ ਕੇ।
ਨਹੀਂ ਤੇ ਇਹ ਤਾਂ ਰੁਪਈਆ ਨਾ ਭੋਰਨ। ਕੋਈ ਨਹੀਂ, ਹੁਣ ਆ ਲੈਣ ਦੇ ਸਹੀ। ਤੂੰ ਮੈਨੂੰ ਇਹ ਦੱਸ ਵੀ ਹੁਣ ਇਹਨਾਂ ਦਾ ਹੱਲ ਕੀ ਕਰਾਂਗੇ?
ਮੈਂ ਕੀ ਦੱਸਾਂ ਕਿਹੜੀ ਕਿਹੜੀ ਚੀਜ਼ ਦਾ ਹੱਲ ਕਰੋਗੇ? ਇਹਨਾਂ ਨੇ ਕਿੰਨੇ ਥਾਂ ਖਲਾਰੇ ਪਾਏ ਆ, ਚਾਰ ਚੁਫੇਰੇ ਸਾਰਿਆਂ ਨੂੰ ਤੰਗ ਕਰਨ ਦੇ ਆ। ਕਦੀ ਮੇਰੇ ਪੇਕਿਆਂ ਨੂੰ ਫੋਨ ਲਾ ਕੇ ਕਿਸੇ ਨਾ ਕਿਸੇ ਚੀਜ਼ ਦਾ ਸੁਨੇਹਾ ਦੇਤਾ ਵਾ ਤੇ ਆਪਣੇ ਪੇਕਿਆਂ ਨੂੰ ਵੀ ਨਹੀਂ ਛੱਡਣ ਦੇ ਹੈਗੇ। ਇਹਨਾਂ ਦਾ ਦਿਮਾਗ ਪਤਾ ਨਹੀਂ ਕਿੱਦਾਂ ਦਾ ਹੋ ਗਿਆ ਵਾ, ਸਮਝ ਹੀ ਨਹੀਂ ਲੱਗਦੀ ਕੁਝ ਇਹਨਾਂ ਨੂੰ। ਓਦਾਂ ਕਹੀਏ ਨਾ ਤੇ ਆਂਦੇ ਮੈਂ ਬੜੀ ਸਿਆਣੀ ਆ, ਮੈਨੂੰ ਪੁੱਛ ਕੇ ਸਾਰੇ ਕੰਮ ਕਰੋ। ਸਿਆਣੇ ਸਿਉਣੇ ਕੋਈ ਨਹੀਂ ਹੈਗੇ।
ਮੇਰੀ ਸੁਣ ਤੂੰ ਗੱਲ, ਫੋਨ ਲਾ ਆਪਣੇ ਪਿੰਡ ਵਾਲਿਆਂ ਨੂੰ ਤੇ ਪੁੱਛ ਵੀ ਕਿੰਨੇ ਦਾ ਆਇਆ ਸਮਾਨ ਤੇ ਉਹਨਾਂ ਨੂੰ ਪੈਸੇ ਦੇ ਕੇ ਆ। ਏਦਾਂ ਨਵਦੀਪ ਨਹੀਂ ਚੰਗੇ ਲੱਗੀਦਾ।
ਪੈਸੇ ਕਿੱਥੋਂ ਦੋਗੇ? ਹੈਗੇ ਤੁਹਾਡੇ ਕੋਲ?
ਉਹ ਦੇਵਾਂਗਾ, ਦੇਣੇ ਕਿਉਂ ਨਹੀਂ ਆ?
ਏਦਾਂ ਮੈਂ ਉਹਨਾਂ ਨੂੰ ਫੋਨ ਲਾ ਕੇ ਹੁਣ ਕੀ ਕਵਾਂ ਕਿ ਅਸੀਂ ਤੁਹਾਨੂੰ ਪੈਸੇ ਦੇਣ ਆਉਣਾ ਵਾ?
ਆਹੋ।
ਜਦੋਂ ਕਿਤੇ ਉਹਨਾਂ ਕੋਲ ਜਾਓਗੇ ਤਾਂ ਉਹਨਾਂ ਨੂੰ ਫੜਾਇਓ, ਅਗਲੇ ਤੁਹਾਡੇ ਤੋਂ ਲੈ ਵੀ ਲੈਣ।
ਉਹ ਮੈਂ ਦਿੰਦਾ ਚੰਗਾ ਲੱਗਾਂਗਾ? ਆਖਣਾ ਮਾਂ ਨੇ ਮੰਗਾ ਲਏ ਸੀ ਤੇ ਪੁੱਤ ਨੂੰ ਪੈਸੇ ਦੇਣ ਡਿਆ ਏ।
ਪਰ ਗਲਤੀ ਤੇ ਸਾਰੀ ਉਹਨਾਂ ਦੀ ਹੈ। ਮੈਂ ਕੱਲੀ ਮੰਮੀ ਦੀ ਗਲਤੀ ਨਹੀਂ ਮੰਨਦੀ, ਮੈਂ ਉਹਨਾਂ ਦੀ ਵੀ ਗਲਤੀ ਮੰਨਦੀ ਹਾਂ। ਉਹਨਾਂ ਨੂੰ ਇੱਕ ਵਾਰੀ ਗੱਲ ਤੇ ਕਰਨੀ ਚਾਹੀਦੀ ਸੀ ਨਾ ਸਾਡੇ ਨਾਲ।
ਕੋਈ ਨਹੀਂ, ਆ ਲੈਣ ਦੇ ਸਹੀ ਉਹਨਾਂ ਨੂੰ। ਤੂੰ ਬਹਿ, ਮੈਂ ਵੇਖ ਕੇ ਆਉਣਾ ਭਲਾ ਗਏ ਕਿੰਨਾ ਘਰ, ਦੱਸੇ ਨੀ ਤੈਨੂੰ?
ਮੈਨੂੰ ਕਿੱਥੇ ਦੱਸ ਕੇ ਗਏ ਨੇ ਉਹ, ਮੇਰੇ ਨਾਲ ਬੜੀ ਸਲਾਈ ਪੈਂਦੇ ਨੇ।
ਚੱਲ ਤੂੰ ਬਹਿ, ਮੈਂ ਵੇਖ ਕੇ ਆਉਣਾ ਨਾ ਭਲਾ।
ਜਾਓ ਵੇਖ ਆਓ, ਉਹਨਾਂ ਨੇ ਕਿਹੜਾ ਪੈਰਾਂ ਤੇ ਪਾਣੀ ਪੈਣ ਦੇਣਾ ਵਾ। ਮੰਨਣਾ ਹੀ ਨਹੀਂ ਉਹਨਾਂ ਨੇ ਕਿ ਮੈਂ ਕੋਈ ਕੰਮ ਕੀਤਾ ਵਾ। ਉਹਨਾਂ ਨੇ ਕਹਿਣਾ ਮੈਂ ਹੀ ਸਹੀ ਹਾਂ, ਤੁਸੀਂ ਸਾਰੇ ਗਲਤ ਹੋ। ਚੀਜ਼ ਵੀ ਮੇਰੇ ਪੇਕਿਆਂ ਤੋਂ ਮੰਗਾਈ ਸੀ ਤੇ ਰੋਬ ਵੀ ਮੇਰੇ ਤੇ ਵਾਧੂ ਦਾ ਮਾਰਦੇ ਸੀ। ਇਹ ਜੀ ਇਹਨਾਂ ਨੂੰ ਏਦਾਂ ਨਾ ਕਰੀ, ਇਹਨਾਂ ਨੂੰ ਸਾਂਭ ਕੇ ਰੱਖੀ, ਬੜੇ ਔਖੇ ਲਿਆਂਦੇ ਨੇ। ਹੱਦ ਹੋ ਗਈ ਸੀ ਇਹਨਾਂ ਵਾਲੀ। ਇਹਨਾਂ ਨੂੰ ਇਹ ਹੀ ਕਿ ਮੈਂ ਜੋ ਮਰਜ਼ੀ ਕਰਦੀ ਫਿਰਾਂ ਤੇ ਕਿਸੇ ਨੂੰ ਕੁਝ ਪਤਾ ਹੀ ਨਹੀਂ ਲੱਗਣਾ, ਪਰ ਇਹਨਾਂ ਨੀ ਨਾ ਪਤਾ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਆਉਂਦਾ ਜ਼ਰੂਰ ਆ। ਪਤਾ ਤੇ ਲੱਗ ਹੀ ਜਾਂਦੀ ਹੁੰਦੀ ਸੱਚਾਈ ਜੋ ਵੀ ਹੋਏ।
ਹੱਦ ਹੋ ਗਈ ਯਾਰ ਮੰਮੀ ਵਾਲੀ ਤੇ। ਜਦੋਂ ਉਹਨਾਂ ਕੋਲ ਸੋਫੇ ਮੰਗੇ ਸੀ, ਬੜੇ ਸੋਹਣੇ ਲੱਗਦੇ ਹੋਵੋਗੇ ਨਾ, ਕੀ ਆਂਦੇ ਹੋਣਗੇ ਤੁਹਾਨੂੰ ਅਗਲੇ? ਬੇਇੱਜ਼ਤੀ ਕਰਾ ਕੇ ਰੱਖ ਛੱਡੀ ਏ। ਮੈਨੂੰ ਤੇ ਇਹ ਨੀ ਸਮਝ ਆਉਂਦੀ ਵੀ ਹੁਣ ਉੱਥੇ ਜਾਵਾਂਗੇ ਕਿੱਦਾਂ। ਮੰਮੀ ਦਾ ਵੀ ਹੁਣ ਪਤਾ ਨਹੀਂ ਵੀ ਕਿੰਨਾ ਲਗਾਏ ਨੇ, ਜਿੰਨਾ ਵੱਲ ਮਰਜ਼ੀ ਹੋਣ, ਭਾਵੇਂ ਸਾਰਾ ਪਿੰਡ ਨਾ ਵੇਖਣਾ ਪਏ, ਲੱਭ ਕੇ ਲਿਆਉਣਾ ਇਹਨਾਂ ਨੂੰ।
ਨਹੀਂ ਨਹੀਂ, ਲਖਵਿੰਦਰ ਆ ਜਾਣਾ ਵਾ ਅੱਜ। ਹਾਂਜੀ, ਉਹ ਨਾ ਲਵ ਵੀਰ ਕੰਮ ਗਏ ਨੇ, ਉਹ ਜਦੋਂ ਹੀ ਆ ਗਏ ਨਾ ਤੇ ਬਸ ਉਸੇ ਵੇਲੇ ਹੀ ਅਸੀਂ ਤੁਰ ਪੈਣਾ ਵਾ। ਨਹੀਂ ਨਹੀਂ, ਆ ਜਾਣਾ ਵਾ। ਹਾਂਜੀ, ਚਲੋ ਠੀਕ ਜੇ ਫਿਰ।
ਕਵਲ, ਕਿਹਦਾ ਫੋਨ ਆਉਣ ਡਿਆ ਏ?
ਭਾਬੀ ਜੀ, ਲਖਵਿੰਦਰ ਦਾ ਫੋਨ ਆਉਣ ਡਿਆ ਸੀ।
ਠੀਕ ਠਾਕ ਨੇ ਮਾਸੀ ਜੀ ਹੁਣੀ ਸਾਰੇ?
ਹਾਂਜੀ, ਸਾਰੇ ਠੀਕ ਠਾਕ ਨੇ। ਲਖਵਿੰਦਰ ਕਹਿਣ ਡੇ ਸੀ ਕਿ ਹਜੇ ਤੁਰੇ ਹੋ ਕਿ ਨਹੀਂ ਤੁਰੇ? ਮੈਂ ਆਖਿਆ ਕਿ ਨਹੀਂ, ਹਜੇ ਘਰੇ ਹੀ ਆ। ਲਵ ਵੀਰ ਜੀ ਨਾਲ ਕੰਮ ਪੈ ਗਿਆ ਸੀ ਤੇ ਉੱਥੇ ਗਏ ਨੇ, ਤਾਂ ਕਰਕੇ ਨਾ ਟਾਈਮ ਲੱਗ ਗਿਆ।
ਮੈਂ ਤੇ ਇਹਨਾਂ ਨੂੰ ਕਿਹਾ ਸੀ ਵੀ ਚੱਲ ਕੋਈ ਗੱਲ ਨਹੀਂ, ਤੁਸੀਂ ਆਣ ਕੇ ਕੰਮ ਚੱਲ ਜਿਓ, ਤੇ ਕਹਿਣ ਡੇ ਨਹੀਂ, ਕੰਮ ਵੀ ਜ਼ਰੂਰੀ ਆ।
ਚੱਲ ਕੋਈ ਗੱਲ ਨਹੀਂ, ਤੇ ਨਾਲੇ ਆਖਣ ਦੇ ਲੱਗਦਾ ਤੇਰਾ ਜੀ ਨਹੀਂ ਕਰਨ ਡਿਆ ਉਹਨੂੰ।
ਸਾਰਿਆਂ ਦਾ ਇਦਾਂ ਹੀ ਆ, ਪੇਕੇ ਜਦੋਂ ਚੱਲ ਜਾਈਏ ਨਾ, ਦਿਲ ਨਹੀਂ ਕਰਦਾ ਜਾਣ ਨੂੰ।
ਤੇ ਹੋਰ ਭਾਬੀ ਜੀ, ਜਦੋਂ ਅੱਜ ਮੈਂ ਚੱਲ ਗਈ ਨਾ ਤੇ ਮੇਰਾ ਤੁਹਾਡੇ ਤੋਂ ਬਗੈਰ ਨਾ ਦਿਲ ਨਹੀਂ ਲੱਗਣਾ।
ਤੇਰਾ ਨਹੀਂ ਲੱਗਣਾ ਤੇ ਕਵਲ ਮੇਰਾ ਵੀ ਨਹੀਂ ਲੱਗਣਾ। ਪਤਾ ਹੀ ਨਹੀਂ ਲੱਗਦਾ ਵੀ ਆਹ ਹਫ਼ਤਾ ਕਿੱਦਾਂ ਲੰਘ ਗਿਆ ਵਾ, ਕਦੋਂ ਸਵੇਰ ਹੁੰਦੀ ਤੇ ਕਦੋਂ ਸ਼ਾਮਾਂ ਪੈਂਦੀਆਂ ਨੇ। ਅੱਜ ਤੂੰ ਚੱਲ ਜਾਣਾ ਨਾ, ਮੈਂ ਫਿਰ ਕੱਲੀ ਜਿਹੀ ਹੋ ਜਾਣਾ ਵਾ, ਤੇ ਤੂੰ ਨਾਲੇ ਕਿਸੇ ਗੱਲ ਦਾ ਫਿਕਰ ਨਾ ਕਰੀਂ।
ਫਿਕਰ ਕੀ ਕਰਨਾ ਵਾ, ਬਸ ਮੈਨੂੰ ਆਪੇ ਭੂਆ ਦੀ ਫਿਕਰ ਹੁੰਦੀ ਵੀ ਭੂਆ ਕੀ ਕਰਨ ਡਈ ਏ।
ਕਵਲ ਛੱਡ, ਨਾਂ ਨਾ ਲਿਆ ਕਰ ਭੂਆ ਦਾ, ਜੋ ਸਾਡੇ ਕਰਮਾਂ 'ਚ ਹੈ ਨਾ, ਸਾਨੂੰ ਵਾਹਿਗੁਰੂ ਨੇ ਦੇ ਹੀ ਦੇਣਾ ਵਾ।
ਫਿਰ ਵੀ ਭਾਬੀ ਹੁੰਦਾ ਤਾਂ ਹੈ ਹੀ ਆ ਨਾ।
ਕਵਲ, ਤੈਨੂੰ ਮੈਂ ਕਿਹਾ ਨਾ, ਤੂੰ ਟੈਨਸ਼ਨ ਨਾ ਲੈ, ਵਾਹਿਗੁਰੂ ਜੋ ਵੀ ਕਰੇਗਾ ਨਾ ਤੇ ਸਹੀ ਕਰੇਗਾ। ਤੇ ਨਾਲੇ ਭਾਜੀ ਦੀ ਟਿਕਟ ਕਦੋਂ ਕੁ ਦੀ ਹੋਈ ਆ?
ਤਰੀਕ ਦਾ ਪੁੱਛਣ ਦਾ ਤੇ ਚੇਤਾ ਭੁੱਲ ਗਿਆ ਸਗੋਂ, ਪੁੱਛਿਆ ਹੀ ਨਹੀਂ ਹੈਗਾ। ਤੇ ਤੁਸੀਂ ਵੀ ਆਇਓ ਹੋ ਕਿਤੇ ਸਾਡੇ ਕੋਲ।
ਆਵਾਂਗੇ, ਕੋਈ ਗੱਲ ਨਹੀਂ, ਜਿੱਦਣ ਭਾਜੀ ਜਾਣਗੇ ਫੇਰ ਵੀ ਆਵਾਂਗੇ, ਤੇ ਜਦੋਂ ਚੱਲ ਜਾਣਗੇ ਨਾ ਫੇਰ ਤੈਨੂੰ ਨਾਲੇ ਲੈ ਆਵਾਂਗੇ, ਹਫ਼ਤਾ 10 ਦਿਨ ਤੂੰ ਰਹਿ ਜੀਂ।
ਤੇ ਕੋਈ ਗੱਲ ਨਹੀਂ, ਆਹ ਰੋਜ਼ ਦੇ ਪੇਪਰ ਹੋ ਜਾਣਗੇ ਨਾ ਤੇ ਇਹ ਸਾਰੇ ਜਣੇ ਆਇਓ, ਰਹਿ ਕੇ ਜਾਇਓ 4 ਦਿਨ, ਫਿਰ ਕੀ ਹੋ ਚੱਲਿਆ ਵਾ।
ਤੈਨੂੰ ਪਤਾ ਵਾ ਕਵਲ, ਮੇਰੇ ਬਿਨਾਂ ਸਰਦਾ ਇੱਥੇ ਘਰ ਦਾ?
ਚੱਲ ਸਾਰੀ ਦਿਹਾੜੀ ਆ ਜਿਓ ਤੁਸੀਂ, ਰੋਜ਼ ਨੂੰ ਮੇਰੇ ਕੋਲ ਛੱਡ ਆਇਓ।
ਕੋਈ ਗੱਲ ਨਹੀਂ, ਛੱਡ ਆਵਾਂਗੇ।
ਓਦਾਂ ਭਾਬੀ ਜੀ ਤੁਹਾਨੂੰ ਇੱਕ ਗੱਲ ਦੱਸਾਂ, ਮੇਰਾ ਨਾ ਸੱਚੀ ਨਹੀਂ ਜੀ ਕਰਨ ਡਿਆ ਜਾਣ ਨੂੰ।
ਕਵਲ, ਏਦਾਂ ਨਾ ਕਹਿ, ਜਦੋਂ ਤੂੰ ਚਲ ਗਈ ਨਾ ਮੈਨੂੰ ਫੇਰ ਚੇਤਾ ਆਉਣਾ ਵੀ ਕਵਲ ਏਦਾਂ ਆਂਦੀ ਸੀ। ਤੇ ਕੋਈ ਗੱਲ ਨਹੀਂ, ਅਸੀਂ ਵੀ ਆਈਆਂ ਏ ਨਾ, ਜੋ ਰੱਬ ਨੇ ਰੀਤ ਬਣਾਈ ਨਾ ਉਹੀ ਸੋਹਣੀ ਲੱਗਦੀ ਆ, ਧੀਆਂ ਆਪਣੇ ਘਰ ਹੀ ਸੋਹਣੀਆਂ ਲੱਗਦੀਆਂ ਨੇ। ਤੇ ਕੱਪੜੇ ਪਾ ਲਏ?
ਬੈਗ 'ਚ ਨਹੀਂ, ਹਜੇ ਨਹੀਂ ਪਾਏ।
ਕੋਈ ਗੱਲ ਨਹੀਂ, ਮੈਂ ਕੱਪੜੇ ਪਾ ਦੇਣੀ ਆ। ਤੇ ਸੂਟ ਪ੍ਰੈਸ ਕੀਤਾ ਕਿ ਨਹੀਂ?
ਨਹੀਂ, ਹਜੇ ਨਹੀਂ ਜੇ ਕੀਤਾ।
ਉਹ ਪ੍ਰੈਸ ਕਰ ਲੈਣਾ ਸੀ।
ਕੋਈ ਗੱਲ ਨਹੀਂ, ਮੈਂ ਕਰ ਲੈਣੀ ਆ।
ਚੱਲ ਠੀਕ ਆ, ਫੇਰ ਤੇਰਾ ਵੀਰ ਆ ਗਿਆ ਨਾ, ਉਹਨੇ ਕਾਹਲੇ ਪੈ ਜਾਣਾ, ਉਹਨੇ ਕਹਿਣਾ ਸਵੇਰ ਦੇ ਤੁਹਾਡੇ ਕੰਮ ਹੀ ਨਹੀਂ ਨਿਬੜਨ ਡੇ।
ਕੋਈ ਗੱਲ ਨਹੀਂ, ਮੈਂ ਪਾ ਲੈਣੀ ਆ ਤੇ ਫਿਰ ਮੈਂ ਤਿਆਰ ਹੋ ਜਾਣਾ, ਝੱਟ ਹੋ ਜਾਣਾ, ਕੋਈ ਗੱਲ ਨਹੀਂ।
ਹੋ ਜਾ ਮੇਰੇ ਭੈਣ।
ਠੀਕ।
ਮੈਨੂੰ ਇਹ ਦੱਸ, ਕਿੱਧਰ ਮੈਂ ਗਈ ਸਾਂ ਤੇ ਤੈਨੂੰ ਪਤਾ ਕਿੱਦਾਂ ਲੱਗ ਗਿਆ ਵੀ ਉੱਧਰ ਹੈ? ਜਿਹੜੀ ਗੱਲ ਕਰਨੀ ਸੀ ਤੇ ਮੈਨੂੰ ਉੱਥੇ ਦੱਸ ਦਿੰਦਾ।
ਮੰਮੀ, ਮੈਂ ਉੱਥੇ ਤਮਾਸ਼ਾ ਨਹੀਂ ਲਾਉਣਾ।
ਕਿਉਂ, ਕਿਹੜੀ ਗੱਲ ਹੈ ਤਮਾਸ਼ੇ ਵਾਲੀ?
ਤੁਹਾਨੂੰ ਤਾਂ ਪਤਾ ਨਹੀਂ ਲੱਗਦਾ ਵੀ ਕੀ ਕਰਨਾ ਕੀ ਨਹੀਂ ਕਰਨਾ। ਆਓ ਸਹੀ, ਤੁਹਾਨੂੰ ਲੱਗ ਜਾਂਦਾ ਪਤਾ।
ਚੱਲ ਆ।
ਆਹੋ।
ਟਾਈਮ ਬੜਾ ਲੱਗ ਗਿਆ ਵਾ। ਕਵਲ ਨੂੰ ਕਹਿਣਾ ਵੀ ਮੈਂ ਛੇਤੀ ਛੇਤੀ ਕਰ। ਕਵਲ, ਹੋ ਗਈ ਤਿਆਰ?
ਹੋ ਚੱਲੀ ਏ, ਉਹ ਤੇ ਤਿਆਰ ਹੈ ਤੇ ਤੁਸੀਂ ਇੰਨਾ ਟਾਈਮ ਲਾਤਾ ਵਾ।
ਟਾਈਮ ਕਾਹਦਾ ਲਾਉਣਾ ਯਾਰ, ਉੱਥੇ ਬੈਠਿਆਂ ਬੈਠਿਆਂ ਜੂੰ ਉਡੀਕਣ ਲੱਗੇ ਆ। ਉਹਨੇ ਹੀ ਆਉਂਦਿਆਂ ਬੜਾ ਟਾਈਮ ਲਾਤਾ ਸੀ ਤੇ ਫਿਰ ਤੈਨੂੰ ਪਤਾ ਹੀ ਹੈ ਕਿਤੇ ਗਿਆ ਘੜੀ ਤੇ ਲੱਗ ਜਾਂਦੀ ਆ।
ਤੁਹਾਨੂੰ ਮੈਂ ਕਿਹਾ ਸੀ ਕਿ ਕੱਲ ਨੂੰ ਚੱਲ ਜਿਓ।
ਤੇ ਮੈਂ ਤੇ ਆਖਿਆ ਚੱਲ ਯਾਰ ਜਿਹੜਾ ਕੰਮ ਹੁੰਦਾ ਚੰਗਾ ਹੀ ਆ, ਅੱਗੇ ਇੰਨੇ ਦਿਨ ਹੋ ਗਏ ਆ ਤੇ ਕੰਮ ਸਿਆਣਿਆਂ ਦੇ ਜਿਹੜਾ ਨਿਬੜ ਜੇ ਨਾ ਉਹ ਚੰਗਾ ਹੀ ਹੁੰਦਾ ਵਾ।
ਹੈ ਤੇ ਸਹੀ ਹੈ, ਤੇ ਫਿਰ ਮੈਂ ਪੱਗ ਲਿਆਉਣੀ, ਉਹ ਬੰਨ੍ਹ ਲਓ।
ਪੱਗ ਰਹਿਣ ਦੇ ਯਾਰ, ਉਧਰ ਵੀ ਟਾਈਮ ਕੀ ਹੋ ਗਿਆ, 12:30 ਤੇ ਇੱਥੇ ਹੋ ਗਏ ਆ, ਤੇ ਕਦੋਂ ਜਾਵਾਂਗਾ, ਕਦੋਂ ਫੇਰ ਛੱਡ ਕੇ ਆਵਾਂਗਾ?
ਚੰਗੇ ਨਹੀਂ ਲੱਗੀਦਾ।
ਚੰਗੇ ਨੂੰ ਕਿਹੜੀ ਗੱਲ, ਉਹ ਕਿਹੜੇ ਓਪਰੇ ਨੇ, ਆਪਣਾ ਘਰ ਤੇ ਹੈਗਾ ਵਾ। ਤੇ ਪੱਗ ਨਹੀਂ ਹੁਣ ਮੈਂ ਬੰਨ੍ਹਣੀ, ਠੀਕ ਏਦਾਂ ਹੀ। ਤੂੰ ਕਵਲ ਨੂੰ ਕਹਿ ਵੀ ਮਿੰਟੋ ਮਿੰਟੀ ਤਿਆਰ ਹੋਵੇ ਤੇ ਚੱਲੀਏ।
ਉਹ ਤੇ ਤਿਆਰ ਹੋਈ ਆ।
ਤੇ ਨਾਲੇ ਉਹਨੂੰ ਪੁੱਛ ਲੈਣਾ ਕੋਈ ਖੜਨਾ ਤੇ ਨਹੀਂ ਸਮਾਨ ਸਮੂਨ ਨਾਲ।
ਜਾਣਗੇ ਨਾ ਫਰੂਟ ਲੈ ਜਿਓ, ਖਾਲੀ ਹੱਥ ਸੋਹਣੇ ਲੱਗਣਾ ਉੱਥੇ?
ਉਹ ਯਾਰ ਉਹ ਤੇ ਮੈਂ ਖੜਾਂਗਾ, ਫੇਰ ਵੀ ਮੈਂ ਪੁੱਛਣ ਡਿਆ ਵਾਂ ਵੀ ਕਿਸੇ ਵੇਲੇ ਦਿਮਾਗ 'ਚ ਨਹੀਂ ਕੋਈ ਖਿਆਲ ਰਹਿੰਦਾ ਵੀ ਕੋਈ ਚੀਜ਼ ਹੋਰ ਵੀ ਆ, ਉਹ ਤੇ ਮੈਨੂੰ ਪਤਾ ਹੀ ਆ।
ਬਾਕੀ ਉਹਨੂੰ ਮੈਂ ਜਿਹੜੇ ਉਦਣ ਕੱਪੜੇ ਸੀ ਨਾ ਬਣਾ ਤੇ ਸੀ, ਤੇ ਭਾਜੀ ਦਾ ਵੀ ਬਣਾਤਾ ਸੀ।
ਉਹਦੀ ਮਨਪਸੰਦ ਦੇ ਬਣਾਉਣੇ ਸੀ, ਪੈਸਿਆਂ ਤੋਂ ਨਹੀਂ ਝੱਕਣਾ। ਕੋਈ ਗੱਲ ਨਹੀਂ, ਜਿੱਥੇ ਦੂਜੇ ਲੱਗਣੇ ਆ, ਮਾਸਾ ਹੋਰ ਲੱਗ ਜਾਂਦੇ, ਕਿਉਂਕਿ ਧੀ ਭੈਣ ਸੋਹਣੀ ਲੱਗਦੀ ਆ ਆਪਣੇ ਘਰ ਖੜਦੀ ਚੀਜ਼।
ਮੈਂ ਸਭ ਕੁਝ ਇਹਨਾਂ ਨਾਲ ਕਰਤਾ ਵਾ, ਤੇ ਜਦੋਂ ਉੱਥੋਂ ਆਓਗੇ ਨਾ ਤੇ ਪਿਆਰ ਦੇ ਕੇ ਆਇਓ, 500 ਜਾਂ 1000 ਰੁਪਇਆ ਦੇ ਦਿਓ।
ਲੈ ਗੁਰਲੀਨ, ਇਹ ਵੀ ਕੋਈ ਦੱਸਣ ਵਾਲੀ ਗੱਲ ਆ? ਉਹ ਤੇ ਦੇ ਕੇ ਆਉਣਾ ਹੀ ਆ। ਭੈਣ ਦੇ ਘਰੇ ਤੈਨੂੰ ਪਤਾ ਹੀ ਆ, ਫਿਰ ਏਦਾਂ ਖਾਲੀ ਹੱਥ ਥੋੜਾ ਆਈਦਾ।
ਨਾਲ ਧੀਆਂ ਨੂੰ ਦਿੱਤਾ ਵਿਅਰਥ ਨਹੀਂ ਜਾਂਦਾ ਹੁੰਦਾ।
ਸਹੀ ਗੱਲ ਆ, ਪਰਮਾਤਮਾ ਦਾ ਜਿੰਨਾ ਆਪਾਂ ਕਰਦੇ ਆ ਨਾ, ਵਾਹਿਗੁਰੂ ਓਨਾ ਦੂਣਾ ਚੌਗਣਾ ਦਿੰਦਾ ਵਾ।
ਕੀਤਾ ਤੇ ਤੁਹਾਡੀ ਭੂਆ ਨਾਲ ਵੀ ਸੀ, ਉਹਨੇ ਤੇ ਮਾਸਾ ਗੁਣ ਪਾਇਆ ਨਹੀਂ।
ਗੁਰਲੀਨ, ਤੂੰ ਨਾ ਮੈਨੂੰ ਗੱਲ ਗੱਲ ਤੇ ਆ ਨਾ ਰੜਕਾਉਣਾ ਛੱਡ ਦੇ। ਜੋ ਵੀ ਪਰਮਾਤਮਾ ਕਰਦਾ ਨਾ, ਉਹ ਚ ਸਾਰਿਆਂ ਦਾ ਭਲਾ ਹੀ ਹੁੰਦਾ ਹੈਗਾ। ਇਹੋ ਜਿਹੀਆਂ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ। ਕਵਲ, ਚਲ ਆ ਬਹੂ ਚੱਲੀਏ।
ਚਲੋ ਠੀਕ ਹੈ ਭਾਬੀ ਜੀ।
ਚੰਗਾ। ਕਵਲ, ਤੂੰ ਏਦਾਂ ਕਿਉਂ ਕਰਨੀ ਆ? ਸੁੱਖੀ ਸਾਂਦੀ ਆਪਣੇ ਘਰ ਜਾ, ਇਹ ਵੀ ਮੰਨਿਆ ਤੇਰਾ ਘਰ ਵਾ, ਅਸਲੀ ਪੁੱਤ ਤੇਰਾ ਘਰ ਉਹੋ ਹੀ ਆ। ਏਦਾਂ ਨਾ ਕਰਿਆ ਕਰ, ਮਨ ਨਾ ਭਰਿਆ ਕਰ।
ਚੱਲ ਕਵਲ ਬਹੂ, ਦਿਲ ਨਾ ਛੋਟਾ ਕਰ, ਚੱਲੀਏ, ਅੱਗੇ ਲੇਟ ਹੋਣ ਡਏ।
ਚਲੋ ਵੀਰ ਜੀ।
ਗੁਰਲੀਨ, ਮਾੜਾ ਜਿਹਾ ਨਾ ਹਵੇਲੀ ਵੱਲ ਮਗਰੋਂ ਝਾਤੀ ਮਾਰ ਛੱਡੀਂ, ਹੈਂ।
ਕੋਈ ਗੱਲ ਨਹੀਂ, ਮਾਰ ਲਾਂਗੇ ਫੇਰ।
ਆ ਫਿਰ ਕਵਲ।
ਕਵਲ, ਸੂਟ ਕਿੰਨਾ ਫੱਬਣ ਡਿਆ। ਤੈਨੂੰ ਮੈਂ ਕਿਹਾ ਸੀ ਨਾ, ਆਹ ਰੰਗ ਤੈਨੂੰ ਬੜਾ ਹੀ ਫੱਬਣਾ ਵਾ।
ਸੱਚੀ ਭਾਬੀ?
ਬੜਾ ਹੀ ਸੋਹਣਾ ਕਵਲ ਲੱਗਣ ਡਿਆ।
ਓਏ ਆਜੋ, ਆਜੋ, ਹੁਣ ਤੁਹਾਡੀਆਂ ਗੱਲਾਂ ਨਹੀਂ ਮੁੱਕਣ ਡੀਆਂ।
ਚੰਗਾ ਪਲਕ, ਮੈਂ ਹੁਣ ਚੱਲੀ ਆਂ, ਜਾਣਾ ਮੇਰੇ ਨਾਲ? ਕਿੱਡੀ ਛੇਤੀ ਤਿਆਰ ਹੋਈ ਓ।
ਉਹਨੇ ਤੇ ਤਿਆਰ ਹੋ ਜਾਣਾ ਛੇਤੀ, ਕੋਈ ਗੱਲ ਨੀ, ਭੂਈ ਨੇ ਫੇਰ ਆ ਜਾਣਾ।
ਚਲੋ ਠੀਕ ਹੈ ਭਾਬੀ ਜੀ ਫਿਰ।
ਚੰਗਾ ਕਵਲ।
ਚਲੋ ਵੀਰ ਜੀ।
ਕਵਲ, ਆ ਬੈਗ ਮੈਨੂੰ ਫੜਾ ਦੇ, ਮੈਂ ਅੱਗੇ ਰੱਖ ਲੈਣਾ।
ਕੋਈ ਗੱਲ ਨਹੀਂ ਵੀਰ ਜੀ, ਮੈਂ ਪਿੱਛੇ ਰੱਖ ਲੈਣਾ ਵਾ।
ਪਿੱਛੇ ਕਿੱਥੇ ਐਵੇਂ, ਤੂੰ ਲਿਆ ਫੜਾ, ਮੈਂ ਅੱਗੇ ਰੱਖਣਾ। ਚੱਲ ਬਹਿ ਜਾ।
ਤੁਹਾਡੇ ਕੀ ਜੀ ਚ ਸੀ ਵੀ ਮੈਂ ਜੋ ਮਰਜ਼ੀ ਕਰਾਂ, ਇਹਨਾਂ ਨੂੰ ਪਤਾ ਨਹੀਂ ਲੱਗਣਾ? ਜਿੰਨੀਆਂ ਮਰਜ਼ੀ ਚੋਰੀਆਂ ਕਮਾਓ, ਪਤਾ ਲੱਗ ਹੀ ਜਾਣਾ ਸੀ।
ਤੇ ਕੀ ਗੱਲ ਹੋਈ ਐ? ਐਵੇਂ ਭੌਂਕੀ ਜਾਨਾ, ਮੇਰੇ ਨਾਲ ਗੱਲ ਤੇ ਦੱਸ।
ਮੰਮੀ, ਇਹ ਸੋਫੇ ਕਿੱਥੋਂ ਆਏ, ਦੱਸੋ?
ਉਹ ਆਏ ਨੇ ਦੁਕਾਨ ਤੋਂ ਖਰੀਦ ਕੇ, ਹੋਰ ਕਿੱਥੋਂ ਆਏ ਨੇ?
ਉਹ ਮੰਮੀ, ਉਹ ਤੇ ਮੈਨੂੰ ਪਤਾ ਦੁਕਾਨ ਤੋਂ ਹੀ ਆਏ ਨੇ, ਪਰ ਲਿਆਂਦੇ ਕਿੰਨੇ ਨੇ, ਪੈਸੇ ਕਿੰਨੇ ਦਿੱਤੇ?
ਮੈਂ ਲਿਆਂਦੇ ਨੇ, ਪੈਸੇ ਵੀ ਮੈਂ ਹੀ ਦਿੱਤੇ ਨੇ।
ਮੰਮੀ, ਫੇਰ ਤੁਸੀਂ ਝੂਠ ਬੋਲਣ ਡਏ ਹੋ। ਮੈਂ ਜਦੋਂ ਤੁਹਾਨੂੰ ਕਹਿ ਤਾ ਵੀ ਪਤਾ ਲੱਗ ਗਿਆ ਏ।
ਕਾਹਦਾ ਪਤਾ ਲੱਗ ਗਿਆ? ਮੈਨੂੰ ਦੱਸ ਤੇ ਸਹੀ ਵੀ ਇਹਦੀ ਖੋਜ ਕੀ ਹੈ?
ਮੈਂ ਮੰਮੀ ਤੁਹਾਨੂੰ ਕੁਝ ਪੁੱਛਣ ਡਿਆ ਤੇ ਤੁਸੀਂ ਅੱਗੋਂ ਹੋਰ ਬੁਝਾਰਤਾਂ ਪਾਈ ਜਾਣ ਡਏ ਹੋ।
ਇਹਨਾਂ ਨੇ ਕੀ ਦੱਸਣਾ ਵਾ? ਮੈਂ ਤੁਹਾਨੂੰ ਦੱਸਦੀ ਆ ਨਾ ਵੀ ਖੋਜ ਕੀ ਏ।